ਬਸਾਰਾ ਤੇ
ਚੱਲੀਏ ਉਧਰ, ਮੈਚ ਵਧੀਆ ਹੋਣਾ।
ਤੇ ਗਿੱਦੜਵਿੰਡੀ ਬੈਸ ਤੇ ਬਾਬਾ ਰੋਡੂ ਕੌਕੇ, ਜੇਤਵਾਲ ਤੇ ਲੰਡੇਕੇ, ਫੁੱਲਾਂਵਾਲ, ਸਿੱਧਸਰ ਸਿਉੜਾ, ਮਹਿਲ ਕਲਾਂ, ਹਿੱਬਣ ਕਪੂਰਥਲਾ ਔਰ ਬਾੜਾ ਚੈਨ ਸਿੰਘ ਵਾਲਾ।
ਸੇਵਾ ਕਰਦੇ ਆ ਢੇਰੀਆਂ ਤੇ ਕਲੀ ਜਿਹੜਾ ਰੰਗ ਪਾ ਦਿਓ ਮੇਰਾ ਵੀਰੇ, ਕਲੀ ਵਾਲੇ ਵੀਰ ਨੂੰ ਸੇਵਾਦਾਰ ਨੂੰ ਬੇਨਤੀ ਹੈ।
ਭਾਈ ਕਲਗੀਧਰ ਪੰਡਾਲ ਤੇ ਚਾਂਗਲੀ ਆਓ ਭਾਈ ਬੀਬੇ ਜੋੜੀ ਵਾਲਾ ਹੱਥ ਖੜੇ ਕਰੇ ਵੀਰੇ ਚਾਂਗਲੀ ਦੇ ਪਲੇਅਰ ਦੇ ਨਾਲ। ਹਾਂ, ਕਮਾਲ ਭਾਈ ਜੀ, ਚਾਂਗਲੀ ਹੈ ਵੀਰੇ, ਚਾਂਗਲੀ।
ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਇਹ ਚਾਂਗਲੀ ਦੇ ਪਲੇਅਰ, ਚਾਂਗਲੀ।
ਬੜੀ ਗੱਲ ਬੇਨਤੀ ਹੈ ਕਿ ਜਲਦ ਤੋਂ ਜਲਦ ਜਿਹਦਾ ਜਿਹਦਾ ਮੈਚ ਬੋਲੇਗੇ, ਟੀਮਾਂ ਖੇਡ ਮੈਦਾਨ 'ਚ ਰਿਪੋਰਟ ਕਰ ਜਾਣ।
ਕਲਗੀਧਰ।
ਮੈਚ ਆ ਗਿਆ।
ਰਸ਼ੀਰਾ ਤੇ ਨੂਰਪੁਰਾ ਆਉਣਗੇ ਆਪਣੀ ਟੀਮਾਂ। ਨੂਰਪੁਰਾ ਜੀ।
ਬੇਨਤੀ ਹੈ ਕਿ
ਹਾਂਜੀ ਭਾਈ, ਪਲੇਅਰ ਹੱਥ ਜੋੜ ਕੇ ਬੇਨਤੀ ਆ, ਮੁੜ ਕੇ ਰਾਤ ਨੂੰ ਭੁੱਲ ਪੈ ਜਾਣੀ ਆ। ਇਹਨੇ ਦੋ ਗੋਲਾਂ ਦਾ ਪ੍ਰਬੰਧ ਕੀਤਾ ਤਾਂ ਪਲੇਅਰ ਨੂੰ ਬੇਨਤੀ ਆ, ਸਾਥ ਦੇ ਦਿਓ। ਆਈ ਨੇ ਦੋ ਬਾਜਾਂ ਮਾਰਨੀਆਂ, ਜਿਹੜੀ ਨਾਲ ਹੀ ਕਰ ਰਹੀਆਂ ਨੇ, ਖੇਡਣ ਪਈ ਮੁੜ ਕੇ। ਫਿਰ ਤੁਸੀਂ ਕਹਣਾ ਅਸੀਂ ਟੀਮ ਕਰਦੀ, ਅਸੀਂ ਖਰਚਾ ਕਰਦੇ ਆ। ਸਾਰੀਆਂ ਟੀਮਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਵੀਰੇ। ਵੀਰੋ, ਅਸੀਂ ਹੱਥ ਜੋੜ ਕੇ ਵੀਰੇ, ਦੋ ਬੋਲਾਂ ਦੇ ਨਾਲ ਹੀ ਕਰ ਦੇਣੀ ਆ। ਫਿਰ ਗੁੱਸਾ ਨਾ ਮੰਨਿਓ, ਅਸੀਂ ਟੀਮ ਕਰਤੀ। ਵੀਰੇ, ਟੀਮ ਦੋ ਆਉਂਦੇ, ਪਲੇਅਰ ਮੇਰੇ ਹੱਥ ਜੋੜ ਕੇ ਬੇਨਤੀ ਹੈ, ਸਾਥ ਦੇ ਦਿਓ। ਜੇ ਨਾਲ ਵੀ ਕਰ ਦੇਣੀ ਹੈ, ਫਿਰ ਗੁੱਸਾ ਨਾ ਮੰਨਿਓ। ਨਹੀਂ ਤਾਂ ਬਾਕੀ ਮੈਂ ਜਿਹੜੀ ਨਹੀਂ ਆਈ, 2 ਮਿੰਟ ਦੇ ਮੇਰੀ ਨਾਲ ਦੀ ਸਰਕਾਰ ਹੈ। ਹੈਲੋ, ਰਾਤੇ ਦੀ ਟੀਮ ਆਈ ਤੜਕੇ ਦੇ ਪਲੇਅਰ। ਹਾਂ, 2 ਵਜੇ ਸੁਣੋ ਤੜਕੇ ਨੂੰ।
ਭਾਈ ਜੀ, ਸਿੱਧਵਾਂ ਰੇਡ ਪਹਿਲਾਂ ਆਈ ਹੈ, ਸਿੱਧਵਾਂ ਦੀ ਪਹਿਲਾਂ। ਨੋਟ ਕਰਦੇ ਆ ਮੇਰਾ ਭਰਾ ਯਾਰ, ਨਹੀਂ। ਜਿਹੜਾ ਜੋ ਡਿਸੀਜਨ ਹੈ, ਜੋ ਸੱਚ ਹੈ, ਸੱਚ ਹੀ ਰਹਿਣਾ ਮੇਰਾ।